ਅੰਮ੍ਰਿਤਸਰ ਲੋਕ ਸਭਾ ਦੀ ਸੀਟ ਲਈ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ Kuldeep Singh Dhaliwal, ਜਿਹੜੇ ਅੱਜ ਪਾਰਟੀ ਦੀ ਮੀਟਿੰਗ ਕਰ ਰਹੇ ਨੇ। ਪਿਛਲਾ ਆਪ ਜਦੋਂ ਦੇ ਨਾਮ ਅਨਾਉਂਸ ਕੀਤਾ ਗਿਆ, ਧਾਲੀਵਾਲ ਸਾਹਿਬ, ਛੇਵੀਂ ਮੀਟਿੰਗ ਅੱਜ ਤੁਸੀਂ ਕਰ ਲਈ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ ਹੈ ਆਮ ਆਦਮੀ ਪਾਰਟੀ ਦੀ ਪਹਿਲੀ ਅ, ਮਤਲਬ ਮੀਟਿੰਗ ਦਾ ਤੁਸੀਂ, ਕਿਉਂਕਿ ਅਨਾ-
ਬਹੁਤ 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 ਵਧੀਆ ਰਿਸਪੌਂਸ ਹੈ। ਅਸੀਂ ਆਪਣੀ ਚੋਣ ਰਣਨੀਤੀ ਜਿਹੜਾ ਉਹਦਾ ਪਹਿਲਾਂ ਇਹ ਬਣਾਇਆ ਕਿ ਜਿੰਨੇ ਆਪਣੇ ਵਰਕਰ ਨੇ ਹਲਕਾ ਵਾਈਜ਼, ਉਹਨਾਂ ਸਾਰਿਆਂ ਨੂੰ ਮਿਲਿਆ ਜਾਵੇ। ਸੋ ਅੱਜ ਛੇਵੀਂ ਮੀਟਿੰਗ ਹੀ, ਸ਼ਾਮ ਨੂੰ ਸੱਤਵੀਂ ਮੀਟਿੰਗ ਹੈ ਔਰ ਇੰਨਾ ਰਿਸਪੌਂਸ ਵਧੀਆ, ਸਾਡੇ ਵਰਕਰ ਇੰਨੇ ਉਤਸ਼ਾਹ ਦੇ ਵਿੱਚ ਨੇ ਕਿ ਅੰਮ੍ਰਿਤਸਰ ਦਾ ਬਹੁਤ ਵੱਡਾ, ਅੰਮ੍ਰਿਤਸਰ ਪੋਲੀਟੀਕਲੀ, ਧਾਰਮਿਕ ਬਹੁਤ ਵੱਡਾ ਸ਼ਹਿਰ ਹੈ, ਵਰਲਡ 'ਚ ਨਾਂ ਹੈ। ਇਹ ਐਤਕਾ ਇਤਿਹਾਸ ਬਦਲਣ ਜਾ ਰਿਹਾ ਔਰ ਅਸੀਂ ਬੜੀ ਸ਼ਾਨ ਦੇ ਨਾਲ ਜਿੱਤਦੇ ਹਾਂ ਔਰ ਬੀਜੇਪੀ, ਕਾਂਗਰਸ, ਅਕਾਲੀ ਦਲ ਜਿੰਨੇ ਵੀ ਆ, ਇਹਨਾਂ ਨੂੰ ਬਹੁਤ ਲੱਕ ਤੋੜ ਵੀ ਹਾਰ ਦਿਆਂਗੇ।
ਜੀ। ਧਾਲੀਵਾਲ ਸਾਹਿਬ, ਤੁਸੀਂ ਵੀ ਅ, ਸਰਹੱਦੀ ਖੇਤਰ ਨਾਲ ਬਿਲੋਂਗ ਕਰਦੇ ਹੋ, ਸਮੱਸਿਆਵਾਂ ਸਰਹੱਦੀ ਖੇਤਰ ਦੀਆਂ ਜ਼ਿਆਦਾ ਖਾਸ ਕਰਕੇ ਨੇ, ਕਿਉਂਕਿ ਅਸੀਂ ਇਹਨੂੰ ਕੇਂਦਰ ਤੱਕ ਪਹੁੰਚਾਉਣਾ ਹੈ।
ਬਹੁਤ ਜ਼ਿਆਦਾ ਸਾਡੀ ਇਹ ਇਹ ਸਾਰਾ ਸਰਹੱਦੀ ਖੇਤਰ ਹੀ ਆ। ਤੁਹਾਨੂੰ ਪਤਾ ਕਿ ਹੋਮ ਮਿਨਿਸਟਰੀ ਨੇ ਜਿਹੜਾ ਫੈਸਲਾ ਕੀਤਾ, ਬਾਰਡਰ ਤੋਂ ਪੰਜਾਹ ਕਿਲੋਮੀਟਰ ਤੱਕ ਕਹਿੰਦੇ ਜੀ ਉਹ ਜਦੋਂ ਮਰਜ਼ੀ ਬੀਐਸਐਫ ਜਾ ਸਕਦੀ। ਜਦੋਂ ਬਾਰਡਰ ਤੋਂ ਪੰਜਾਹ ਕਿਲੋਮੀਟਰ ਤੱਕ ਉਹਨਾਂ ਨੇ ਆਪਣੇ ਅੰਡਰ ਕਰ ਲਿਆ, ਇਹ ਪੰਜਾਹ ਕਿਲੋਮੀਟਰ ਦੇ ਵਿੱਚ ਕਿੰਨੇ ਜੌਬਾਂ ਦੇਣੀਆਂ, ਕਿੰਨੇ ਇੰਡਸਟਰੀ ਲਾਉਣੀਆਂ, ਕਿੰਨੇ ਕਿਸਾਨਾਂ ਲਈ ਕੰਮ ਕਰਨਾ, ਉਹ ਤਾਂ ਕਿਤੇ ਹੈ ਨਹੀਂ। ਇਹ ਮਸਲੇ ਆਪਾਂ ਉੱਥੇ ਉਠਾਵਾਂਗੇ ਲੋਕ ਸਭਾ ਦੇ ਵਿੱਚ, ਸਮਝੇ?
ਤੁਸੀਂ ਵਿਧਾਨ ਸਭਾ 'ਚ ਵੀ ਬਹੁਤ ਮਸਲੇ ਚੁੱਕੇ ਨੇ ਪੰਜਾਬ ਦੇ, ਐਜ਼ ਏ ਮੰਤਰੀ ਵੀ ਹੋ ਤੁਸੀਂ ਉੱਥੇ। ਹੁਣ ਤੁਹਾਨੂੰ ਇੱਕ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ, ਕਿਆ ਇਹੋ ਜਿਹੀ ਜ਼ਿੰਮੇਵਾਰੀ ਜੇ ਤੁਸੀਂ ਉਹਨੂੰ ਅੱਗੇ ਲੈ ਕੇ ਜਾਂਦੇ ਹੋ ਤੇ ਕਿਆ ਵਿਧਾ- ਅ, ਰਾਜ ਸਭਾ ਦੇ ਵਿੱਚ ਵੀ ਤੁਸੀਂ ਲੋਕ ਸਭਾ ਦੇ ਵਿੱਚ ਵੀ ਲੈ ਕੇ ਚੱਲੋਗੇ?
ਮੈਂ ਕਿਹਾ ਜੀ, ਜਿੰਨੇ ਅੰਮ੍ਰਿਤਸਰ ਦੇ ਮੁੱਦੇ ਆ, ਅੰਮ੍ਰਿਤਸਰ ਨੂੰ ਪਹਿਲਾਂ ਹੀ ਮਹਾਰਾਜ ਦੀ ਕਿਰਪਾ, ਪਰ ਅੰਮ੍ਰਿਤਸਰ ਨੂੰ ਇੰਡਸਟਰੀ ਦੀ ਇੱਕ ਹੱਬ ਬਣਾਉਣਾ ਔਰ ਸਭ ਤੋਂ ਜ਼ਿਆਦਾ ਮੇਰੀ ਮਨ ਦੀ ਤਮੰਨਾ ਕਿ ਜਿਹੜਾ ਜਿਹੜੀ ਸਾਡੀ ਖੁਸ਼ਕ ਬੰਦਰਗਾਹ, ਇਹਨੂੰ ਮਤਲਬ ਠੀਕ ਕਰਨਾ, ਤਾਂ ਜੋ ਸਾਡਾ ਸਾਰਾ ਪੰਜਾਬ ਦਾ ਟ੍ਰੇਡ ਜਿਹੜਾ ਉਹ ਏਸ਼ੀਆ ਤੱਕ, ਸਾਰੇ ਏਸ਼ੀਆ ਦੇ ਕੰਟਰੀਆਂ ਦੇ ਵਿੱਚ ਹੋ ਸਕੇ। ਇਹਦੀ ਮੈਂ ਆਵਾਜ਼ ਉਠਾਊਂਗਾ ਉੱਥੇ ਜਾ ਕੇ।
ਸੋ ਅ, ਲੋਕ ਸਭਾ ਹਲਕਾ ਅ, ਵਿਧਾਨ ਸਭਾ ਹਲਕਾ ਪੂਰਬੀ ਦੇ ਵਿੱਚ ਅੱਜ ਰੈਲੀ ਹੋਈ ਹੈ। ਮੈਮ, ਬੜੀ ਸੋਹਣੀ ਰੈਲੀ ਸੀਗੀ, ਬੜੀ ਭਰਵੀਂ ਰੈਲੀ ਸੀਗੀ ਅੱਜ ਦੀ। ਇਸ ਦਾ ਲੱਗ ਰਿਹਾ ਸੀਗਾ ਕਿ ਬਹੁਤ ਜ਼ਬਰਦਸਤ ਰੈਲੀ ਸੀ। ਲੋਕ ਸਭਾ ਦੇ ਅਜੇ ਕੰਪੇਨ ਸ਼ੁਰੂ ਹੋਈ ਹੈ, ਮੀਟਿੰਗ ਸੀਗੀ।
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਉਹ ਸਾਰੇ ਮੇਰੇ ਹਲਕੇ ਪੂਰਬੀ ਦੇ ਲੋਕ ਜਿਹੜੇ ਹਰ ਨੁੱਕਰ ਕੋਨੇ ਤੋਂ ਪਹੁੰਚੇ ਨੇ ਇੱਥੇ ਵੱਡੀ ਗਿਣਤੀ ਦੇ ਵਿੱਚ ਮੇਰੇ ਇੱਕ ਛੋਟੇ ਜਿਹੇ ਸੱਦੇ ਤੇ, ਕਿਉਂਕਿ ਮੈਂ ਪਰਸਨਲੀ ਸਾਰਿਆਂ ਨੂੰ ਕਾਲ ਵੀ ਨਹੀਂ ਕਰ ਪਾਈ ਸੀਗੀ, ਆਫਿਸਿਸ ਤੋਂ ਮੇਰੇ ਕਾਲਸ ਗਏ ਨੇ। ਸੋ ਸਭ ਤੋਂ ਪਹਿਲੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੈਕੰਡਲੀ, ਤੁਸੀਂ ਵੀ ਦੇਖ ਸਕਦੇ ਹੋ ਕਿ ਜਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਆਏ ਨੇ ਜਾਂ ਜਿੰਨਾ ਹੁੰਗਾਰਾ ਲੋਕਾਂ ਵੱਲੋਂ ਧਾਰੀਵਾਲ ਸਾਹਿਬ ਨੂੰ ਮਿਲ ਰਿਹਾ ਹੈ। ਸੋ ਮੈਨੂੰ ਇਹ ਪੂਰਨ ਵਿਸ਼ਵਾਸ ਹੈ ਕਿ ਅਸੀਂ ਸਾਰੀਆਂ ਜਿੱਤਾਂਗੇ। ਤੇਰਾਂ ਜ਼ੀਰੋ ਵਾਲਾ ਜਿਹੜਾ ਸਾਡਾ ਸਲੋਗਨ ਹੈ, ਉਹ ਤਾਂ ਆਫ ਕੋਰਸ ਚੱਲੇਗਾ, ਪਰ ਅੰਮ੍ਰਿਤਸਰ ਈਸਟ ਜਿਹੜਾ ਹੈ ਸਭ ਤੋਂ ਟੌਪ ਤੇ ਰਹੇਗਾ।
ਆ ਮੈਂ ਰਮਨ ਕੁਮਾਰ, ਵਾਰਡ ਨੰਬਰ ਚੌਂਹਠ ਤੋਂ। ਅੱਜ ਅਸੀਂ ਅ, ਸ਼ਮਰੌਕ ਹੋਟਲ ਦੇ ਵਿੱਚ ਇੱਕ ਮੀਟਿੰਗ 'ਚ ਆਏ ਸੀ, ਜਿਹੜੀ ਇਹ ਮੀਟਿੰਗ ਆਮ ਆਦਮੀ ਪਾਰਟੀ ਦੇ ਵਾਸਤੇ ਸਾਨੂੰ ਵਲੰਟੀਅਰਸ ਨੂੰ ਬੁਲਾਇਆ ਗਿਆ ਸੀ। ਇਹ ਮੀਟਿੰਗ ਨਹੀਂ, ਇਹ ਇੱਕ ਮਤਲਬ ਰੈਲੀ ਦਾ ਰੂਪ ਧਾਰਨ ਕਰ ਗਈ। ਧਾਰੀਵਾਲ ਸਾਹਿਬ ਨੂੰ ਸਾਡੇ ਆਮ ਆਦਮੀ ਪਾਰਟੀ ਨੇ ਪਾਰਲੀਮੈਂਟ ਵਾਸਤੇ ਟਿਕਟ ਦਿੱਤੀ ਹੈ। ਇਹ ਇੱਕ ਛੋਟੇ ਕਿਸਾਨਾਂ ਚੋਂ ਸੀਗੇ, ਬੇਹੱਦ ਇਮਾਨਦਾਰ ਵਿਅਕਤੀ ਨੇ। ਇਹਨਾਂ ਇਹ ਇਹ ਅਗਰ ਚੁਣ ਕੇ ਮੈਂਬਰ ਪਾਰਲੀਮੈਂਟ ਬਣ ਕੇ ਦਿੱਲੀ ਜਾਂਦੇ ਨੇ ਤੇ ਸਾਡੇ ਛੋਟੇ ਲੋਕਾਂ ਨੂੰ, ਛੋਟੇ ਵਪਾਰੀਆਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਮਜ਼ਦੂਰਾਂ ਨੂੰ ਉਹਦਾ ਬੈਨੀਫਿਟ ਮਿਲੇਗਾ। ਜਿਹੜਾ ਕੰਮ ਸੱਤਰ ਸਾਲ ਦੇ ਵਿੱਚ ਲੋਕਾਂ ਨੇ ਵਾਅਦੇ ਹੀ ਕੀਤੇ ਸੀ, ਜਿਹੜਾ ਕਿ ਪੂਰਾ ਨਹੀਂ ਕਰਦੇ ਸੀਗੇ, ਸਾਡੀ ਸਰਕਾਰ ਨੇ ਦੋ ਸਾਲਾਂ 'ਚ ਜਿਵੇਂ ਆਮ ਆਦਮੀ ਮੁਹੱਲਾ ਕਲੀਨਿਕ, ਐਮੀਨੈਂਸ ਸਕੂਲ, ਖੇਡਾਂ ਦੇ ਉੱਤੇ, ਔਰ ਇੱਕ ਵਾਅਦਾ ਜਿਹੜਾ ਰਹਿ ਗਿਆ ਅ, ਔਰਤਾਂ ਦਾ ਜਿਹੜਾ ਹਜ਼ਾਰ ਰੁਪਏ ਦਾ, ਉਹ ਵੀ ਬੜੀ ਜਲਦੀ ਸਾਡੀ ਮਾਨ ਸਰਕਾਰ ਪੂਰਾ ਕਰਨ ਜਾ ਰਹੀ ਹੈ। ਮੈਂ ਵਿਸ਼ਵਾਸ ਦਿਵਾਉਂਦਾ ਵਾਂ, ਅੰਮ੍ਰਿਤਸਰ ਦੀ ਜਨਤਾ ਨੂੰ ਅਪੀਲ ਕਰਦਾ ਵਾਂ, ਜ਼ਿਆਦਾ ਤੋਂ ਜ਼ਿਆਦਾ ਵੋਟਾਂ ਦੇ ਨਾਲ ਧਾਰੀਵਾਲ ਸਾਹਿਬ ਨੂੰ ਜਿਤਾ ਕੇ ਸੈਂਟਰ 'ਚ ਭੇਜਣ, ਤਾਂ ਕਿ ਉਹ ਸਾਡੇ ਛੋਟੇ ਲੋਕਾਂ ਦੀ, ਗਰੀਬ ਲੋਕਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਆਵਾਜ਼ ਸੰਸਦ ਦੇ ਵਿੱਚ ਬੈਠ ਕੇ ਜਾ ਕੇ ਉੱਥੇ ਆਵਾਜ਼ ਉਠਾਉਣ। ਜੈ ਭੀਮ, ਜੈ ਭਾਰਤ।
ਹੁਣ ਮੀਟਿੰਗ ਤੋਂ ਬਾਅਦ ਛੇਵੀਂ ਮੀਟਿੰਗ ਸੀਗੀ ਅੱਜ ਧਾਲੀਵਾਲ ਸਾਹਿਬ ਕਰ ਰਹੇ ਸੀਗੇ। ਇਸ ਤੋਂ ਬਾਅਦ ਜਿਹੜੀ ਮੀਟਿੰਗ ਆ ਉਹ ਸੱਤਵੀਂ ਹੋਏਗੀ। ਤੋਂ ਇਸ ਤੋਂ ਬਾਅਦ ਜਿਹੜੀ ਚੋਣ ਪ੍ਰਕਿਰਿਆ ਦਾ ਆਗਾਜ਼ ਜਿਹੜਾ ਹੈ, ਧਾਲੀਵਾਲ ਸਾਹਿਬ ਨੇ ਮੀਟਿੰਗਸ ਹਲਕੇ ਦੇ- ਹਰ ਹਲਕੇ ਦੇ ਵਿੱਚ ਵਰਕਰਸ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਤਾਂ ਜੋ ਉਹਨਾਂ ਨੂੰ ਲਾਮਬੰਦ ਕੀਤਾ ਜਾਵੇ ਲੋਕ ਸਭਾ ਦੇ ਇਲੈਕਸ਼ਨ ਲਈ, ਕੰਪੇਨ ਲਈ, ਔਰ ਤਾਂ ਜੋ ਜਿਹੜੀ ਜਿੱਤ ਹੈ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਲੈ ਕੇ ਜਾਣ। ਉਹ ਜਿਹੜਾ ਸਲੋਗਨ ਇਹਨਾਂ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਤਾਂ ਕਿਹਾ ਗਿਆ ਹੈ ਕਿ ਤੇਰਾਂ ਸੀਟਾਂ ਦੇ ਇਲਾਵਾ ਕੋਈ ਨਹੀਂ ਹੋਰ, ਤੋਂ ਇਸ ਤੇ ਤੇ ਕਿੰਨਾ ਕਾਮਯਾਬ ਹੁੰਦੀ ਹੈ ਸਮੇਂ ਦੱਸੇਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।